ਸਾਰਾ ਸੰਸਾਰ ਤੇ ਭਾਰਤ ਦੀ ਸਰਕਾਰ ਤੋਂ ਲੈ ਕੇ ਭਗਵੰਤ ਮਾਨ ਦੀ ਸਰਕਾਰ ਦੇ ਅਫਸਰ ਇਹ ਸਾਰੇ ਮੰਨ ਰਹੇ ਆ ਕਿ ਖੇਤੀ ਦਾ ਸੰਕਟ ਹਰ ਰੋਜ਼ ਡੂੰਘਾ ਹੁੰਦਾ ਜਾ ਰਿਹਾ, ਗਹਿਰਾ ਹੋ ਰਿਹਾ ਹੈ। ਤੇ ਇਸ ਖੇਤੀ ਸੰਕਟ ਦੀ ਸਭ ਤੋਂ ਵੱਡੀ ਮਾਰ ਸਾਡੇ ਖੇਤ ਮਜ਼ਦੂਰ, ਬੇਜ਼ਮੀਨੇ ਕਿਸਾਨ, ਘੱਟ ਜ਼ਮੀਨਾਂ ਵਾਲੇ ਕਿਸਾਨ ਸਭ ਤੋਂ ਵੱਧ ਸਹਿੰਦੇ ਆ ਰਹੇ ਆ। ਪਰ ਭੈਣੋ ਤੇ ਭਰਾਵੋ, ਇਹ ਮਾਰ ਅਸੀਂ ਇਕੱਲੇ ਮਜ਼ਦੂਰ ਤੇ ਕਿਸਾਨ ਨਹੀਂ ਸਹਿ ਰਹੇ। ਇਸ ਸੰਕਟ ਦੀ ਮਾਰ ਜਦੋਂ ਕਿਹਾ ਜਾਂਦਾ ਕਿ ਵਾਤਾਵਰਨ ਖਰਾਬ ਹੋ ਗਿਆ, ਫਸਲਾਂ ਦੇ ਵਿੱਚ ਜ਼ਹਿਰਾਂ ਰਲ ਗਈਆਂ, ਜਦੋਂ ਕਿਹਾ ਜਾਂਦਾ ਹੈ ਕਿ ਭਾਰਤ ਦੇ ਅਨਾਜ ਨੂੰ ਵਿਦੇਸ਼ੀ ਖਰੀਦਣ ਤੋਂ ਇਸ ਕਰਕੇ ਨੱਕ ਮਾਰਦੇ ਆ ਕਿ ਇਹਦੇ ਵਿੱਚ ਤਾਂ ਲੋੜ ਤੋਂ ਵੱਧ ਜ਼ਹਿਰਾਂ ਰਲੀਆਂ ਹੋਈਆਂ, ਤੇ ਇਹ ਸੰਕਟ ਦੀ ਮਾਰ ਫਿਰ ਸਾਡਾ ਸਾਰਾ ਸਮਾਜ ਹੰਢਾ ਰਿਹਾ। ਅਸੀਂ ਜਿਹੜੇ ਲੋਕ ਆਪਣੀਆਂ ਧੀਆਂ ਭੈਣਾਂ ਨੂੰ ਘਰ ਤੋਂ ਦੂਜੇ ਘਰ ਤੱਕ ਜਾਣ ਨੂੰ ਤਿਆਰ ਨਹੀਂ ਸੀ ਹੁੰਦੇ, ਪ੍ਰਵਾਨਗੀ ਨਹੀਂ ਸੀ ਦਿੰਦੇ, ਅੱਜ ਇਸ ਸੰਕਟ ਦੀਆਂ ਸਤਾਈਆਂ ਸਾਡੀਆਂ ਨੌਜਵਾਨ ਕੁੜੀਆਂ ਅਮਰੀਕਾ, ਇੰਗਲੈਂਡ ਵਰਗੇ ਮੁਲਕਾਂ 'ਚ ਜਾਂਦੀਆਂ ਔਰ ਬਹੁਤ ਮਾੜੀ ਹਾਲਤ ਦੇ ਵਿੱਚ ਦਿਨ ਕਟੀ ਕਰਦੇ ਆ। ਇਸ ਕਰਕੇ ਇਹ ਸੰਕਟ ਛੋਟਾ ਨਹੀਂ ਹੈ। ਅਸੀਂ ਜਦੋਂ ਇਸ ਸੰਕਟ ਨੂੰ ਹੱਲ ਕਰਨ ਦੀ ਗੱਲ ਕਰਦੇ ਆ ਤਾਂ ਸਾਡੇ ਸਰੋਕਾਰ ਸਿਰਫ ਮਜ਼ਦੂਰ ਤੇ ਕਿਸਾਨਾਂ ਤੱਕ ਸੀਮਿਤ ਨਹੀਂ ਹੈ। ਸਾਡੇ ਸਰੋਕਾਰ ਪੂਰੀ ਮਨੁੱਖਤਾ ਦੀ ਭਲਾਈ ਨਾਲ ਜੁੜੇ ਹੋਏ ਸਰੋਕਾਰ ਆ। ਦਿੱਲੀ ਅੰਦੋਲਨ ਦੇ ਵੇਲੇ ਇੱਕ ਗੱਲ ਸਥਾਪਿਤ ਹੋਈ ਕਿ ਇਹ ਮੋਰਚਾ ਦੇਸ਼ ਦੀ ਖੁਰਾਕ ਸੁਰੱਖਿਆ ਦੇ ਵਾਸਤੇ ਆ। ਮੋਦੀ ਨੇ ਖੁਰਾਕ ਦੇ ਉੱਤੇ ਹਮਲਾ ਬੋਲਤਾ ਹੈ।
ਤੇ ਪੂਰਾ ਮੁਲਕ ਤੇ ਵਿਦੇਸ਼ਾਂ 'ਚ ਵਸਦੇ ਪੰਜਾਬੀ ਤੇ ਤੁਹਾਡੇ ਹੋਰ ਹਮਾਇਤੀ ਸੜਕਾਂ ਤੇ ਆਏ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪੰਜਾਬ ਤੇ ਦੇਸ਼ ਤੇ ਵਿਦੇਸ਼ 'ਚ ਵਸਦੇ ਸਭਨਾਂ ਲੋਕਾਂ ਨੂੰ ਕਿ ਇਹ ਮੋਰਚਾ ਉਹਦੇ ਨਾਲੋਂ ਵੀ ਵੱਡਾ ਮੋਰਚਾ ਹੈ, ਕਿਉਂਕਿ ਇੱਥੇ ਖੁਦਕਸ਼ੀਆਂ ਹੋ ਰਹੀਆਂ। ਸਾਡੇ ਪਰਿਵਾਰ ਜਿਹੜੇ ਫੋਟੋਆਂ ਲੈ ਕੇ ਆਏ ਆ, ਉਹ ਲਾਸ਼ਾਂ ਮੋਢੇ ਤੇ ਚੱਕੀ ਫਿਰਦੇ ਆ। ਇਹ ਖੁਦਕਸ਼ੀਆਂ ਊਂ ਨਹੀਂ ਹੋਣ ਲੱਗੀਆਂ। ਸਾਡੇ ਸਿਰਾਂ ਤੇ ਕਰਜ਼ੇ ਚੜ੍ਹੇ, ਸਾਡੇ ਮਜ਼ਦੂਰਾਂ ਦੀ ਹਾਲਤ ਇਹ ਬਣਾਈ ਕਿ ਉਹਨਾਂ ਕੋਲੇ ਧੀਆਂ ਦੇ ਹੱਥ ਪੀਲੇ ਕਰਨ ਦੀ ਸਮਰੱਥਾ ਵੀ ਖੋਹੀ ਗਈ ਆ। ਜਿਹੜੇ ਇਸ਼ਤਿਹਾਰ ਛਪਦੇ ਆ ਕਿ ਫਲਾਣੀ ਸੰਸਥਾ ਦੇ ਵੱਲੋਂ ਆ ਇਕਵੰਜਾ ਕੁੜੀਆਂ ਦੇ ਵਿਆਹ ਕੀਤੇ ਜਾਣੇ ਆ, ਸਰਕਾਰ ਨੇ ਸਕੀਮ ਚਲਾਈ ਕਿ ਇਕਵੰਜਾ ਹਜ਼ਾਰ ਰੁਪਈਆ ਜਿਹੜਾ ਉਹ ਅਸੀਂ ਤੁਹਾਨੂੰ ਸ਼ਗਨ ਸਕੀਮ 'ਚ ਦੇਵਾਂਗੇ। ਇਹ ਸਾਬਤ ਕਰਦਾ ਹੈ ਕਿ ਹੁਣ ਲੋਕਾਂ ਦੀ ਹਾਲਤ ਏਦੂੰ ਥੱਲੇ ਆ ਗਈ ਆ ਕਿ ਵਿਆਹ ਕਰਨ ਦੀ ਸਮਰੱਥਾ 'ਚ ਨਹੀਂ ਰਹੇ। ਕੋਕਰੀ ਸਾਹਿਬ ਬੋਲ ਕੇ ਗਏ, ਕੋਕਰੀ ਸਾਹਿਬ ਬੋਲ ਕੇ ਗਏ ਕਿ ਸਤਾਰਾਂ ਤੋਂ ਅਠਾਰਾਂ ਪਰਸੈਂਟ ਕਿਸਾਨ ਜਿਨ੍ਹਾਂ ਕੋਲੇ ਕਿਸੇ ਵੇਲੇ ਜ਼ਮੀਨਾਂ ਸੀ, ਉਹ ਜ਼ਮੀਨਾਂ ਤੋਂ ਵੇਰਵੇ ਹੋ ਗਏ ਆ। ਇਸ ਕਰਕੇ ਭਰਾਵੋ ਤੇ ਭੈਣੋ, ਇਹ ਮੋਰਚਾ ਬਹੁਤ ਵੱਡਾ ਹੈ। ਇਸ ਸਾਰੇ ਸੰਕਟ ਦਾ ਹੱਲ ਸਾਡੇ ਇਸ ਮੋਰਚੇ ਦੀਆਂ ਮੰਗਾਂ ਦੇ ਵਿੱਚ ਸਮੋਇਆ ਹੋਇਆ ਹੈ। ਅਸੀਂ ਕਹਿੰਦੇ ਕੀ ਆ ਕਿ ਇੱਥੇ ਖੇਤੀ ਕਰਨ ਦੇ ਵਾਸਤੇ ਜਿਹੜੇ ਖੇਤੀ ਦੇ ਲੱਗੇ ਹੋਏ ਲੋਕ ਆ, ਉਹਨਾਂ ਦੀ ਜ਼ਮੀਨੀ ਤੋਟ ਦੂਰ ਕੀਤੀ ਜਾਵੇ, ਜ਼ਮੀਨ ਉਹਨਾਂ 'ਚ ਵੰਡੀ ਜਾਵੇ। ਇੱਕ ਪਾਸੇ ਅਸੀਂ ਆ ਜਿਹੜੇ ਲਗਭਗ ਤੇਤੀ ਪਰਸੈਂਟ ਮਜ਼ਦੂਰ ਬਣਦੇ ਆ, ਸਤਾਰਾਂ ਪਰਸੈਂਟ ਕਿਸਾਨ ਬਣਦੇ ਆ ਜਿਨ੍ਹਾਂ ਕੋਲੇ ਔਰਾ ਨਹੀਂ ਰਹੀ, ਅਸੀਂ ਪੰਜਾਹ ਪਰਸੈਂਟ ਬਣਦੇ ਆ। ਛਿਆਸੀ ਪਰਸੈਂਟ ਉੱਥੋਂ ਤੱਕ ਜਾਂਦੇ ਆ ਜਿਨ੍ਹਾਂ ਕੋਲੇ ਤਿੰਨ ਕਿੱਲੇ, ਢਾਈ ਕਿੱਲੇ, ਚਾਰ ਕਿੱਲੇ ਆ। ਉਹ ਜ਼ਮੀਨ ਦੀ ਤੋਟ ਕਰਕੇ ਜ਼ਮੀਨਾਂ ਠੇਕੇ ਤੇ ਲੈਂਦੇ ਆ, ਸੱਤਰ ਸੱਤਰ ਹਜ਼ਾਰ ਰੁਪਇਆ ਕਿੱਲੇ ਦਾ ਜਾਂਦਾ ਠੇਕੇ ਦਾ।
ਦੂਜੇ ਪਾਸੇ ਹਰਚਰਨ ਬਰਾੜ ਵਰਗੇ ਆ, ਜਿਨ੍ਹਾਂ ਦਾ ਚਾਰ ਚਾਰ ਸੌ ਏਕੜ ਦੇ ਵਿੱਚ ਘੋੜਿਆਂ ਦਾ ਤਬੇਲਾ ਬਣਿਆ ਹੋਇਆ ਹੈ। ਪੰਜਾਬ ਦੇ ਸਾਬਕਾ ਸਿਹਤ ਮੰਤਰੀ ਆ ਜਿਆਣੀ ਵਰਗੇ, ਜਿਹੜੇ ਕੈਮਰੇ ਤੇ ਆ ਕੇ ਕਹਿੰਦੇ ਆ ਕਿ ਮੇਰਾ ਸਵਾ ਤਿੰਨ ਸੌ ਕਿੱਲੇ ਦਾ ਫਾਰਮ ਆ। ਜਾਖੜ ਵਰਗੇ ਆ ਜਿਹੜੇ ਹਜ਼ਾਰਾਂ ਏਕੜਾਂ ਦੇ ਮਾਲਕ ਆ। ਬਾਦਲ ਪਿੰਡ ਦੀ ਬੱਤੀ ਸੌ ਏਕੜ ਜ਼ਮੀਨ ਦੇ ਵਿੱਚੋਂ ਅਠਾਈ ਸੌ ਏਕੜ ਦੇ ਉੱਤੇ ਬਾਦਲਾਂ ਕੇ ਲਾਣੇ ਦਾ ਕਬਜ਼ਾ ਹੈ। ਇਸ ਕਰਕੇ ਆ ਚਾਹੇ ਕੈਪਟਨ ਕਾ ਲਾਣਾ ਹੈ, ਚਾਹੇ ਕੋਈ ਹੋਰ ਇਸ ਕਿਸਮ ਦੇ ਜ਼ਗੀਰਦਾਰ ਨੇ, ਉਹਨਾਂ ਨੂੰ ਸਾਡੇ ਲੋਕਾਂ ਦੀ ਰੱਤ ਨਿਚੋੜਨ ਦੇ ਵਾਸਤੇ ਖੁੱਲੀਆਂ ਛੁੱਟੀਆਂ ਦਿੱਤੀਆਂ ਹੋਈਆਂ ਹੈ। ਇਸ ਕਰਕੇ ਆਹ ਮਸਲਾ ਹੱਲ ਕਰਾਉਣਾ ਭਰਾਵੋ, ਜਦੋਂ ਤੱਕ ਤੁਹਾਡੇ ਹੱਥਾਂ 'ਚ ਜ਼ਮੀਨ ਨਹੀਂ ਆਉਂਦੀਗੀ, ਆਹ ਠੇਕੇ ਦੇ ਰੇਟ ਨਹੀਂ ਘਟਣੇਗੇ, ਸਾਡੇ ਵਾਰੇ ਨਿਆਰੇ ਨਹੀਂ ਹੋਣੇ। ਇਸ ਕਰਕੇ ਇਹ ਬਹੁਤ ਅਹਿਮ ਸਵਾਲ ਆ ਸਾਡੇ ਵਾਸਤੇ। ਦੂਜਾ ਮਸਲਾ ਕੀ ਹੈ ਕਿ ਅੱਜ ਜੇ ਖੇਤੀ ਘਾਟੇ 'ਚ, ਇੱਕ ਜੋਕ ਤਾਂ ਜ਼ਗੀਰਦਾਰਾਂ ਦੀ ਲੱਗੀ ਆ, ਭੰਗੌਰਾ ਲੱਗਿਆ ਜਿਹੜਾ ਇੱਧਰ ਦੀ ਲੈ ਜਾਂਦਾ ਕਮਾਈ ਚੂੰਡ ਕੇ ਸਾਡੀ। ਦੂਜੀ ਜੋਕ ਆ ਜਿਹੜੇ ਰੇਹਾਂ ਸਪਰੇਹਾਂ ਬੀਜਾਂ ਦੀਆਂ ਕੰਪਨੀਆਂ ਵਾਲੇ ਆ, ਉਹ ਬਹੁਤ ਉੱਚੇ ਮੁਨਾਫੇ ਕਮਾਉਂਦੇ ਆ ਤੇ ਅਸੀਂ ਘਾਟੇ 'ਚ ਜਾਂਦੇ ਆ। ਸਾਡੀ ਮੰਗ ਆ ਕਿ ਇਸ ਕਿਸਮ ਦੇ ਬੀਜ ਆ ਜਿਹੜੇ ਉਹ ਤਿਆਰ ਕਰੇ ਜਾਣ, ਜਿਨ੍ਹਾਂ ਨੂੰ ਰੇਹਾਂ ਸਪਰੇਹਾਂ ਦੀ ਲੋੜ ਨਾ ਪਵੇ, ਜਿਹੜੇ ਵੱਧ ਤੋਂ ਵੱਧ ਝਾੜ ਦੇਣ। ਤੇ ਜੇ ਖੇਤੀ ਤੇ ਖਰਚਾ ਘਟੂਗਾ ਤਾਂ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਜਿਨ੍ਹਾਂ ਨੂੰ ਜ਼ਮੀਨ ਮਿਲਣੀ ਹੈ, ਉਹਨਾਂ ਦੀ ਜੇਬ 'ਚ ਪੈਸੇ ਪੈਣੇ ਆ। ਹੁਣ ਕਮਾਉਣੇ ਆ ਅਸੀਂ ਬਲਦਾਂ ਵਾਂਗੂ ਤੇ ਪੈਸੇ ਜਾਂਦੇ ਉਹਨਾਂ ਦੀਆਂ ਤਿਜੋਰੀਆਂ ਦੇ ਵਿੱਚ। ਇਹ ਕੋਈ ਵੱਡੀ ਗੱਲ ਨਹੀਂ ਹੈ। ਜੇ ਭਰਾਵੋ ਪਰਮਾਣੂ ਬੰਬ ਬਣਾਏ ਜਾ ਸਕਦੇ ਆ, ਫਿਰ ਇਹੋ ਜਿਹੇ ਬੀਜ ਕਿਉਂ ਨਹੀਂ ਬਣਾਏ ਜਾ ਸਕਦੇ? ਸਾਡੇ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਝੋਰੜ, ਉੱਥੋਂ ਦੇ ਇੱਕ ਸਧਾਰਨ ਕਿਸਾਨ ਨੇ ਨਰਮੇ ਦਾ ਬੀਜ ਤਿਆਰ ਕੀਤਾ, ਜਿਹੜਾ ਬਹੁਤ ਮਸ਼ਹੂਰ ਹੋਇਆ ਸਾਡੇ ਮਾਲਵੇ ਦੇ ਵਿੱਚ। ਬਹੁਤ ਝਾੜ ਦਿੰਦਾ ਸੀ ਉਹ, ਪਰ ਹੁਣ ਬੀਜਾਂ ਤੇ ਕੰਪਨੀਆਂ ਦਾ ਕਬਜ਼ਾ ਕਰਾਤਾ। ਰਾਸ਼ੀ ਵਰਗੇ, ਬਹਿਰ ਵਰਗੇ, ਮਨਸੈਂਟੋ ਵਰਗੇ, ਕਾਰਗਲ ਵਰਗੇ। ਹੁਣ ਤੁਸੀਂ ਆਪਦੇ ਘਰ ਦਾ ਬੀਜ ਪਾ ਕੇ ਫਸਲ ਨਹੀਂ ਪੈਦਾ ਕਰ ਸਕਦੇ। ਇੱਕ ਵੇਲਾ ਸੀ ਜਦੋਂ ਤੁਸੀਂ ਘਰੋਂ ਹੀ ਬੀਜ ਪਾ ਲੈਂਦੇ ਸੀ। ਇਹ ਕੰਮ ਕੀਤਾ ਗਿਆ ਇਹਨਾਂ ਦੇ ਵੱਲੋਂ, ਦੁਸ਼ਮਣੀ ਕਮਾਈ ਆ ਸਾਡੇ ਨਾਲ ਮਿੱਥ ਕੇ।
ਆ ਸਾਡੇ ਖੁਦਕਸ਼ੀਆਂ ਨਹੀਂ ਹੋਈਆਂ, ਕਤਲ ਕੀਤੇ ਆ, ਕਾਤਲ ਆ ਸਾਡੇ ਭਰਾਵੋ ਇਹ। ਇਸ ਕਰਕੇ ਖੇਤੀ ਨੂੰ ਮੁਨਾਫੇ 'ਚ ਲਿਆਉਣ ਵਾਸਤੇ ਇਸ ਗੱਲ ਦੀ ਲੋੜ ਆ। ਸਾਡੇ ਸਿਰਾਂ ਤੇ ਕਰਜ਼ੇ ਚੜੇ ਹੋਏ ਆ, ਅਸੀਂ ਮੰਗ ਕਰਦੇ ਆ ਕਿ ਕਰਜ਼ਿਆਂ ਦਾ ਖਾਤਮਾ ਹੋਵੇ। ਸਾਡੇ ਸਿਰ ਕਰਜ਼ਾ ਹੈ ਕਿੰਨਾ ਕੁ? ਕਿਸਾਨਾਂ ਦੇ ਸਿਰ ਇੱਕ ਲੱਖ ਕਰੋੜ ਦਾ ਕਰਜ਼ਾ ਹੈ। ਖੇਤ ਮਜ਼ਦੂਰਾਂ ਸਿਰ ਅਸੀਂ ਸਤਾਰਾਂ ਚ ਸਰਵੇ ਕੀਤਾ, ਛੇ ਹਜ਼ਾਰ ਕਰੋੜ ਦਾ ਕਰਜ਼ਾ ਜਿਹੜਾ ਵੱਧ ਕੇ ਦਸ ਹਜ਼ਾਰ ਕਰੋੜ ਹੋ ਗਿਆ ਹੋਊਗਾ। ਇਹਨੂੰ ਮਾਫ ਕਰਨ ਨੂੰ ਤਿਆਰ ਨਹੀਂ। ਕਰੋੜਾਂ ਪਰਿਵਾਰ ਬਣਦੇ ਆ ਅਸੀਂ, ਪਰ ਮੁੱਠੀ ਭਰ ਕਾਰਪੋਰੇਟ ਘਰਾਣੇ ਜਿਹੜੇ ਗਿਣਤੀ ਦੇ ਆ, ਉਹਨਾਂ ਦਾ ਵੀਹ ਵੀਹ ਲੱਖ ਕਰੋੜ ਰੁਪਇਆ ਮਾਫ ਕਰ ਦਿੱਤਾ ਜਾਂਦਾ ਹੈ। ਇਸ ਕਰਕੇ ਭੈਣੋ ਤੇ ਭਰਾਵੋ, ਇਸ ਰਿਸ਼ਤੇ ਨੂੰ ਸਮਝ ਗਏ ਤੇ ਇਸ ਰਿਸ਼ਤੇ ਨੂੰ ਸਮਝ ਕੇ ਭਗਵੰਤ ਮਾਨ ਦਾ ਚਿਹਰਾ ਵੀ ਲੰਗਾਰ ਹੋਇਆ ਕਿ ਖੇਤੀ ਨੀਤੀ ਬਣਾਉਣ ਦਾ ਦਾਅਵਾ ਸੀ, ਨਸ਼ੇ ਖਤਮ ਕਰਨ ਦਾ ਦਾਅਵਾ ਸੀ, ਪਰ ਸਭਨਾਂ ਤੋਂ ਭੱਜ ਗਈ ਭਗਵੰਤ ਮਾਨ ਸਰਕਾਰ। ਉਹ ਬੈਠੇ ਆ ਸਾਮਰਾਜੀਆਂ ਦੀ ਗੋਦੀ ਦੇ ਵਿੱਚ, ਤੁਹਾਡੇ ਬੁੱਧੀਜੀਵੀ ਫੜ ਕੇ ਜੇਲ੍ਹਾਂ 'ਚ ਡੱਕੇ। ਅਮਰੀਕਾ ਦਾ ਬਿਆਨ ਨਹੀਂ ਆਇਆ, ਜਰਮਨੀ ਦਾ ਬਿਆਨ ਨਹੀਂ ਆਇਆ। ਜਦੋਂ ਕੇਜਰੀਵਾਲ ਨੂੰ ਬੰਦ ਕਰਤਾ, ਅਮਰੀਕਾ ਦਾ ਬਿਆਨ ਆਉਂਦਾ ਹੈ, ਜਰਮਨੀ ਦਾ ਬਿਆਨ ਆਉਂਦਾ ਹੈ ਕਿ ਇਹ ਮਾੜਾ ਕੀਤਾ ਜਾ ਰਿਹਾ ਹੈ। ਇਸ ਕਰਕੇ ਉਹਨਾਂ ਨਾਲ ਸਾਂਝ ਆ। ਤੁਸੀਂ ਆਪਣੀ ਤਾਕਤ ਦੇ ਜ਼ੋਰ ਦੇ ਉੱਤੇ ਜਥੇਬੰਦ ਹੋ ਕੇ ਸੰਘਰਸ਼ ਲੜਨ ਦਾ ਹੱਕ ਚੰਡੀਗੜ੍ਹ 'ਚ ਪੁਗਾ ਲਿਆ। ਆਹ ਮਸਲੇ ਜਿਹੜੇ ਵੇਖਣ 'ਚ ਵੱਡੇ ਲੱਗਦੇ ਆ, ਇਹ ਬਹੁਤ ਛੋਟੇ ਰਹਿ ਜਾਣਗੇ। ਤੁਸੀਂ ਬਹੁਤ ਵੱਡੀ ਗਿਣਤੀ ਹੋ, ਇਸ ਗਿਣਤੀ ਨੂੰ ਹਰਕਤ 'ਚ ਲੈ ਗਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਰਾਵੋ ਹੁਣ।